ਇਹ ਇਹ ਦਾ ਖੁਸਰੀ ਗਾਉਂਦੇ ਹਾਂ ਇਹ ਕਿ ਕੀ ਜਲਾ ਹੰਦੋ ਪਰਤੀ ਇਹਦਾ ਬਹੁਤ ਉਲਦੀ ਜਿਆਣੀ ਬਖਪੁਰ ਪਿੰਡ ਦੇ ਖੇਤਾਂ ਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਡੈੱਡ ਬੋਡੀ ਬਿੰਦਰ ਸਿੰਘ ਉਹਦਾ ਪੁੱਤਰ ਸੁਆਥ ਨੇ ਬਖਪੁਰ ਦੀ ਹੁਣ ਦਾਸਤ ਜਿਹੜੀ ਆ ਉਹ ਵੀ ਸੀ ਤੇ ਜਿਹੜੀ ਡੈੱਡ ਬੋਡੀ ਰਿਕਵਰ ਹੋਣ ਤੇ ਉਹਦੇ ਜਿਹੜੀ ਮਦਦ ਦੇ ਬਿਆਨ ਦੇ ਉੱਪਰ ਜਿਹੜਾ ਅਸੀਂ ਇਨ ਕੇਸ ਜਿਸ ਦਾ ਦਿੱਤਾ ਸੀ ਮਹਤਵਾਨ ਨੰਬਰ ਕੰਮੇ ਨਿਧੀ 21 11 25 ਦੀ ਤਾਰੀਖ ਦਾ ਰਿਪੋਰਟ ਦਿਨ 5 ਦਿਨਾਂ ਦਾ ਖਾਣਾ ਦਿਨ ਮਹੀਦਰ ਦੇ ਦਿੱਤਾ ਸੀ ਜੋ ਇਹ ਜਿਹੜਾ ਇੱਕ ਬਲਾਈਂਡ ਮਦਰ ਸੀਗਾ ਜਿਹਦੇ ਵਿੱਚ ਮਾਨਯੋਗ ਐਸਪੀ ਸ਼੍ਰੀਪੁਰਾ ਐਸਪੀ ਜਿਹੜੀ ਜੋਗ ਰੈਨਮਾਈ ਜਿਹੜੇ ਸਾਡੇ ਐਸਪੀ ਵੀ 14 ਦਿਵਸਾਂ ਦੀ ਦੇਰਕ ਜਿਹਦੀ ਨਿਸ਼ਾ ਨਿਰਦੇਸ਼ਾਂ ਤੇ ਤਾਂ ਇਹ ਕੱਤੀ ਜਿਹੜੀ ਹੈਗੀ ਥਾਣਾ ਢਿਲਵਾ ਦੀ ਪੁਲਿਸ ਨੇ ਜੇ ਜੀ ਰਵਾਈ ਐਸਏ ਜੀ ਲੇਜੰਦਰ ਸਿੰਘ ਮੁਖਰ ਤੋਂ ਥਾਣਾ ਢਿਲਵਾ ਕਰ ਰਹੇ ਜੀ ਜਿਨ੍ਹਾਂ ਨੇ ਬਹੁਤ ਹੀ ਬਰੀਕੀ ਨਾਲ ਇਸ ਕੇਸ ਦੀ ਜਿਹੜੀ ਹੈ ਜਾਂਚ ਕਰਦੇ ਹੋਏ ਤਕਨੀਕੀ ਵਿਗਿਆਨਿਕ ਤੇ ਜਿਹੜੀ ਹੋਰ ਕੂਟੇ ਸੋਚਾ ਦੀ ਮਦਦ ਨਾਲ ਬਰੀਕੀਆਂ ਜਾਂਚ ਕਰਦੇ ਤੇ ਇਹਦੇ ਜਿਹੜੇ ਕੇਸ ਕਰਨ ਦੇ ਵਿੱਚ ਸਪਤਾ ਹਾਸਲ ਚੁੱਕੀ ਹੈ ਜੋ ਮਿਤੀ 21 ਨੂੰ ਜਿਹੜੀ ਇਹਦੇ ਲੜਕੇ ਦੀ ਮਾਤਾ ਹੈ ਮਰਨ ਵਾਲੇ ਦੀ ਉਹਨੇ ਆਪਣਾ ਬਿਆਨ ਲਿਖਵਾਇਆ ਸੀ ਕਪੂਰਪੁਰ ਨੇ ਕਿ ਜਿਹੜਾ ਮੇਰਾ ਲੜਕਾ ਹੈਗਾ ਉਹ 20 ਤਰੀਕ ਸ਼ਾਮ ਨੂੰ 7:30 ਵਜੇ ਦੇ ਕਰੀਬ ਘਰੋਂ ਚਲਾ ਗਿਆ ਸੀ ਤੇ ਮੁੜ ਕੇ ਜਿਹੜਾ ਵਾਪਸ ਨਹੀਂ ਕਰ ਆਇਆ ਤੇ ਉਹਨੇ ਫਿਰ ਉਹਨੂੰ ਦੇਖਭਾਲ ਕਰਦੇ ਰਹੇ ਆ ਜਿਹਦੇ ਪ੍ਰਤਾਲ ਕਰਦੇ ਰਹੇ ਤੇ ਉਹਦਾ ਪਤਾ ਨਹੀਂ ਲੱਗਾ ਅਗਲੇ ਦਿਨ ਉਹਨਾਂ ਨੂੰ ਦਿਨ ਵੇਲੇ ਪਤਾ ਲੱਗਾ ਕਿ ਉਹਨਾਂ ਦੇ ਮੇਟ ਦੀ ਜਿਹੜੀ ਐ ਡੱਡੂੜੀ ਜਿਹੜੀ ਖੇਤਾਂ ਵਿੱਚ ਪਈ ਹੈਗੀ ਆ ਤੇ ਉਹਦੇ ਜਿਹੜਾ ਹੈਗਾ ਕਾਫੀ ਜ਼ਿਆਦਾ ਸੱਟਾਂ ਦੇ ਨਿਸ਼ਾਨ ਹੈਗੇ ਆ ਤੇ ਜਿਹੜੇ ਉਹਦੇ ਸਰੀਰ ਤੇ ਵਿੱਚੋਂ ਲੋਗ ਵਗੈਰਾ ਚਾਦੇ ਆ ਜੇ ਤੇ ਸਾਡੀ ਥਾਣਾ ਢਲਵਾ ਦੀ ਜਿਹੜੀ ਪੁਲਿਸ ਪਾਰਟੀ ਹੈ ਉਹਨੇ ਮੌਕੇ ਤੇ ਜਾ ਕੇ ਉਥੇ ਆਪਣੀ ਤਫਤੀਸ਼ ਅਮਲ ਵਿੱਚ ਸ਼ੁਰੂ ਕੀਤੀ ਲੈਂਦੀ ਹੈ ਤੇ ਜੋ ਦੌਰਾਨੇ ਤਫਤੀਸ਼ ਜਿਹੜਾ ਥਰੀਕ ਤੱਤ ਨੂੰ ਬਰੀਕੀ ਨਾਲ ਜਾਂਚ ਕਰਦੇ ਹੋਏ ਇਹਦੇ ਵਿੱਚ ਜਿਹੜਾ ਕੱਲ ਸਾਨੂੰ ਸਫਲਤਾ ਹਸਲ ਹੋਈ ਜਦੋਂ ਅਸੀਂ ਇਹਦੇ ਇੱਕ ਦੋਸ਼ੀ ਸਣੀ ॠषि ਦੇ ਪੁੱਤਰ ਵਿਨੋਦ ॠषिਦੇਵ ਵਾਸੀ ਕੁੜਮੁਰ ਜ਼ਿਲ੍ਹਾ ਸਹਾਰਸਾ ਵਿਹਾਰ ਨੂੰ ਕਾਬੂ ਕੀਤਾ ਜੋ ਅੱਜ ਕੱਲ ਇਹ ਧਾਲੀਵਾਲ ਬੇਟ ਇੱਕ ਗੋਪੀ ਨਾਂ ਦੇ ਜੀਮੀਦਾਰ ਕੋਲ ਕੰਮ ਕਰ ਰਿਹਾ ਸੀ ਤੇ ਇਹਨੇ ਆਪਣੇ ਆਪਣੀ ਇਹ ਵਾਰ ਦਾ ਜਿਹੜੀ ਹੈ ਦੋ ਸਾਥੀਆਂ ਨਾਲ ਮਿਲ ਕੇ ਕੀਤੀ ਜਾਣੀ ਕਬੂਲ ਕੀਤੀ ਹੈਗੀ ਆ ਇਹਦੇ ਜਿਹੜੇ ਦੂਜੇ ਸਾਥੀ ਹੈਗੇ ਆ ਸੰਜੀ ਕੁਮਾਰ ਪੁੱਤਰ ਸਕੰਦਰਾ ਅਤੇ ਰਾਜਾ ਰਿਸ਼ੀ ਦੇ ਪੁੱਤਰ ਚੰਦਰ ਰਿਸ਼ੀ ਦੇਵ ਇਹ ਇਹ ਵੀ ਦੋਨੇ ਜਿਹੜੇ ਹੈਗੇ ਆ ਬਿਹਾਰ ਦੇ ਆ ਰਾਣੀਗੰਜ ਤੇ ਜਿਹੜੇ ਰੀਆ ਜਿਹੜਾ ਉਹਨਾਂ ਜਿਲ੍ਹਾ ਹੈਗਾ ਇਹ ਦੋਨੇ ਜਿਹੜੇ ਗ੍ਰਿਫਤਾਰ ਕਰਨੇ ਬਾਕੀ ਆ ਇਹਨਾਂ ਤਿੰਨਾਂ ਨੇ ਹੀ 20 ਤਰੀਕ ਦੀ ਰਾਤ ਉਹਨੂੰ ਖੇਤਾਂ ਦੇ ਵਿੱਚ ਜਿਹੜੀ ਸੱਟਾ ਮਾਰ ਕੇ ਤੇ ਜ਼ਖਮੀ ਕਰ ਦਿੱਤਾ ਸੀ ਅਤੇ ਉਹਨੂੰ ਸੱਟਾ ਜਿਆਦਾ ਹੋਣ ਕਰਕੇ ਤੇ ਜਿਸ ਨਾਲ ਉਹਦੀ ਮੌਤ ਹੋ ਗਈ ਸੀ ਇਹਦੇ ਵਿੱਚ ਇਹ ਤਿੰਨਾਂ ਦਾ ਰੋਗੜਾ ਇਹ ਜਿਹੜਾ ਸਨੀ ਰਿਸ਼ੀ ਦੇਵ ਆ ਇਹ ਸਾਡੇ ਕੋਲ ਗ੍ਰਿਫਤਾਰ ਆ ਤੇ ਇਹਨੂੰ ਕੱਲ੍ਹ ਦਿੱਤਾ ਹੀ ਦੁਆ ਪੇਸ਼ਦਾਨ ਕੀਤਾ ਗਿਆ ਸੀ ਜੋ ਸਾਡੇ ਕੋਲ ਹੁਣ ਤੱਕ ਪੁਲਿਸ ਰਿਮਾਰਕਟ ਹੈ ਜਿਹਦੀ ਹੋਰ ਵੀ ਢਵਾਈ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਤੋਂ ਇਲਾਵਾ ਜਿਹੜਾ ਇਹਨਾਂ ਨੇ ਹੋਰ ਕੋਈ ਕ੍ਰਾਈਮ ਕੀਤਾ ਹੈਗਾ ਅਤੇ ਨਾਲ ਹੀ ਨਾਲ ਜਿਹੜੇ ਇਹਨਾਂ ਦੇ ਸਾਥੀਆਂ ਬਾਰੇ ਵੀ ਜਿਹੜਾ ਅਪਰਾਧਿਕ ਸ਼ੌਕੜਾ ਉਹਦੀ ਬਾਰੇ ਜਾਣਕਾਰੀ ਅਸੀਂ ਡਿਪਸਾ ਲਿੱਤਾ ਹੈਗਾ ਜਿਹੜਾ ਪੰਜਾਬੀ ਜਿਹੜਾ ਵਿਅਕਤੀ ਸੀ ਉਹਦਾ ਕਤਲ ਹੋ ਗਿਆ ਤੇ ਔਰ ਜਿਹੜਾ ਕਤਲ ਸੀ ਉਹ ਪ੍ਰਵਾਸੀ ਨਿਕਲਿਆ ਇਹਦੇ ਪਿੱਛੇ ਮੁੱਖ ਕਾਰਨ ਕੀ ਹੈਗਾ ਇਹ ਵੈਸੇ ਤਾਂ ਜੀ ਜਿਹੜਾ ਇਹਦੀ ਹੁਣ ਮਰਦਲੀ ਕੋਸ਼ਿਸ਼ ਤੋਂ ਇਹੀ ਗੱਲ ਸਾਹਮਣੇ ਆਈ ਹੈ ਕੀ ਜਿਹੜਾ ਲੜਕਾ ਮਰਨ ਵਾਲਾ ਹੈਗਾ ਹਰਮਿੰਦਰ ਸਿੰਘ ਲਾਲੂ ਉਹ ਜਿਹੜਾ ਥੋੜਾ ਜਿਹਾ ਦਵਦਾਰ ਰੱਖਦਾ ਸੀਗਾ ਤੇ ਜਿਹੜੇ ਕੋਈ ਇੰਦਾ ਦੇ ਚੰਗੇ ਮਾੜੇ ਅੰਦਰ ਸੀਗੇ ਉਹਨਾਂ ਨਾਲ ਥੋੜਾ ਜਿਹਾ ਸੱਤਰ ਰਈਆ ਰੱਖਦਾ ਸੀ ਤੇ ਰਾਹਗ ਵਾਹੇ ਇਹਨਾਂ ਨੂੰ ਪੁਛਪੜਤਾਲ ਕਰ ਦਿੰਦਾ ਸੀ ਜਿੱਤੋਂ ਇਹ ਥੋੜੇ ਜਿਹਾ ਤੰਗ ਸੀ ਤੇ ਉਸ ਦਿਨ ਵੀ ਜਿਹੜੀ ਘਟਨਾ ਜਿੱਦਣ ਹੋਈ ਆ ਉਸ ਦਿਨ ਵੀ ਇਹ ਖੇਤਾਂ ਵਾਲੋਂ ਲਾਲੂ ਵੀ ਗਿਆ ਸੀ ਤੇ ਇਹ ਵੀ ਉਧਰ ਖੇਤਾਂ ਨੂੰ ਗਿਆ ਸੀਗੇ ਜਿੱਥੇ ਇਹਨਾਂ ਦੀ ਆਪਸ ਦੇ ਵਿੱਚ ਟਕਰਾਰ ਹੋਈ ਆ ਤੇ ਜਿਹੜਾ ਇਹਨਾਂ ਨੇ ਫਿਰ ਮੌਕਾ ਦੇ ਦੇ ਉਹ ਇਕੱਲਾ ਸੀਗਾ ਤੇ ਇਹਨਾਂ ਨੇ ਉੱਤੇ ਅਟੈਕ ਕਰਕੇ ਤੇ ਉਹਨੂੰ ਮੋੜ ਦੇ ਘਟਾ ਦਿੱਤਾ